ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਘਰੇ ਫੇਰ ਅੱਜ ਕਾਕਾ ਆ ਗਿਆ ਮੋਟਰ ਸਵਾਰਨ। ਮਿਲੋ ਜੀ ਉਹਦੇ ਕਾਕੇ ਨੂੰ।
ਮਹਾਰਾਜ ਜੀ, ਸਤਿ ਸ੍ਰੀ ਅਕਾਲ ਜੀ।
ਹਾਂ, ਲੈਂਦਾ ਸਮਾਨ?
ਲਿਆਂਦਾ ਜੀ, ਲਿਆਂਦਾ।
ਠੀਕ ਹੈ। ਹੁਣ ਨਵੇਂ ਪੈਣਗੇ ਸਾਰੇ ਹੀ ਹੈਂ ਸੈੱਟ ਏ।
ਨਾ।
ਲਓ ਜੀ, ਦੇਖਦੇ ਹਾਂ ਕਿਵੇਂ ਕਿਵੇਂ ਪੈਂਦੇ ਆ ਹੁਣ ਇਹ। ਇਹ ਸਿੱਧੇ ਪੁੱਠੇ ਦਾ ਹੀ ਫਰਕ ਹੁੰਦਾ ਕੋਈ?
ਆ ਫਰਕ ਤਾਂ ਕੋਈ ਨਹੀਂ ਹੁੰਦਾ। ਇੰਨਾ ਸੀ ਤਾਂ।
ਨਹੀਂ, ਜਿਹੜਾ ਆਹ ਹੁੰਦਾ ਕਵਰ ਜਾਂ ਫਿਰ ਇਹਦੇ ਵਿੱਚ ਵੀ ਉਹ ਹੁੰਦਾ ਵਾਢਾ ਜਾਊਗਾ?
ਹਾਂਜੀ ਹਾਂ।
ਇਹਦੇ ਵਿੱਚ ਵਾਢਾ ਹੈ ਨਹੀਂ, ਫਿਰ ਇਹ ਕਿਵੇਂ ਖੜਦੇ ਇਹਦੇ ਆਲੇ ਦੁਆਲੇ?
ਬਸ ਖੜ ਜਾਂਦੇ ਆ ਜੀ ਇਹ ਇਹਦੇ ਵਿੱਚ ਖੜਨਾ
ਨਹੀਂ, ਅੱਛਾ ਇਹਨੂੰ ਇਹ- ਅੱਛਾ ਇਹਨੂੰ ਅੱਛਾ ਇਹਨੇ ਖੜਾ ਰਹਿਣਾ, ਇਹਨੇ ਘੁੰਮਣਾ ਗੱਲੇ ਨੇ ਵਿੱਚ।
ਇਹਨੇ ਘੁੰਮਣਾ ਵਿੱਚ ਡੱਬੇ।
ਅੱਛਾ,
ਇਹ ਦੇਖੋ, ਇੱਦਾਂ ਘੁੰਮਣਾ।
ਵੀ ਜਿਹੜੇ ਕਵਰ ਹੈ ਇਹ ਖੜੇ ਰਹਿਣੇ ਉੱਪਰ।
ਹਾਂਜੀ।
ਠੀਕ ਹੈ ਜੀ।
ਇੰਨੇ ਅਸੀਂ ਦੱਸਦੇ ਨਹੀਂ ਹੈਗੇ, ਫਿਰ ਤਾਂ ਤੁਸੀਂ ਘਰਾਂ ਕਰਨ ਲੱਗ ਜੂਗੇ ਜਿੰਨਾ ਅਸੀਂ ਤੁਹਾਨੂੰ ਦੱਸ ਦਈਏ।
ਨਾ ਦੇਖ, ਮੈਂ ਵੀਡੀਓ ਦਿਖਾ ਦੇਣਾ ਅੱਜ ਭਾਈ, ਆਹ ਦੇਖ ਲਿਓ ਜੀ ਸ- ਗੌਰ ਗੈਲ, ਜਿਹਨੇ ਕਿਸੇ ਨੇ ਆਹ ਕੰਮ ਕਰਨਾ ਆਪਣਾ ਬੰਦਾ ਹੁਣ ਘਰ ਕਰ ਸਕਦਾ ਏ। ਇਹਦਾ ਲਾਰੇ ਬਹੁਤ ਲਵਾਉਂਦੇ ਮਿਸਤਰੀ, ਹੁਣ ਆ ਗਿਆ, ਹੁਣ ਆ ਗਿਆ, ਹੁਣ ਆ ਗਿਆ। ਇੱਕ ਬੰਦਾ ਇਹਨਾਂ ਨੂੰ ਫੋਨ ਕਰਨੇ ਪਾ ਚਾਹੀਦਾ, ਜਦੇ ਕਹਿ ਜਾਂਦੇ ਮੈਂ ਆ ਗਿਆ ਬਸ।
ਕਿਆ ਕਰੀਏ ਹੁਣ, ਕੰਮੇ ਇੱਦਾਂ ਦੇ ਹੋ ਜਾਂਦੇ ਆ। ਕੋਈ ਐਮਰਜੈਂਸੀ ਵਾਲਾ ਹੁੰਦਾ, ਤੇਰੇ ਸਰ ਜਾਣਾ ਤਾਂ ਤੇਰੇ ਪੰਪ ਦੂਆ ਵੀ ਹੈਗਾ।
ਹੂੰ ਉਹ ਸਰ ਤਾਂ ਜਾਣਾ ਤਾਂ ਪਤਾ ਕਿਆ ਗੱਲ ਹੈ ਸਾਈ, ਸਵੇਰੇ ਸਵੇਰੇ ਤਾਜ਼ੇ ਪਾਣੀ ਦਾ ਨਹਾਉਣ ਦਾ ਨਜ਼ਾਰਾ ਵੱਖਰਾ ਹੀ ਹੁੰਦਾ।
ਹਾਂ।
ਹਾਂ, ਇੱਕ ਹੋਰ ਰੰਗ ਦਾ ਆ ਗਿਆ।
ਐਂਡ
ਅੱਛਾ,
ਪੁਸ਼ ਵਾਲਾ ਹੁੰਦਾ।
ਠੀਕ ਹੈ ਜੀ। ਇਹਨੇ ਫਿਰ ਉੱਪਰ ਤੇ ਰੋਕਣਾ ਹੁੰਦਾ ਹੈ।
ਇਹਨੇ ਕਵਰ ਕਰ ਲੈਣਾ ਪੁਸ਼।
ਠੀਕ। ਬਾਪਰ ਸਿਰ ਦੇਖਣੇ ਹੁੰਦਾ ਬਸ ਉੱਪਰ ਕੋਈ ਕਾਟਰ ਕੂਟਰ ਕੁਛ?
ਕਰਾਂਗੇ, ਇਹਨੂੰ ਲੌਕ ਕਰਨਾ ਪੈਣਾ।
ਆਹੋ, ਉਹੀ ਪੁੱਛਦਾ।
ਇੱਕ ਰੜਕੇ ਦੀ ਲੰਬੀ ਜਿਹੀ।
ਲਓ ਜੀ, ਕਰਤਾ ਫਿੱਟ। ਫੈਵਿਕਵਿਕ ਇਹ ਕਾਹਤੇ ਪਾਉਣੀ ਪੈਂਦੀ ਫੈਵਿਕਵਿਕ ਮਾੜੀ ਜਿਹੀ ਉੱਪਰ ਫਿਰ?
ਲੌਕ ਕਰਨੇ ਨੂੰ ਉਹਨੂੰ ਚਿਪਕ ਜਾਂਦਾ ਆਪਸ 'ਚ ਨਾਲ, ਖੁੱਲਣੇ ਤੇ ਹਾਂ।
ਅੱਛਾ, ਵੀ ਉਹ ਗੱਲ ਠੀਕ ਠੀਕ ਹੈ।
ਨਟ ਨਹੀਂ ਹੁੰਦਾ ਇਹਨੂੰ ਪਾਇਆ ਦਾ।
ਅੱਛਾ, ਜੈਸੇ ਉੱਪਰ ਨਾ ਕੋਈ ਜਿਕਣ ਉਹ ਸਪਰਿੰਗ ਹੁੰਦਾ ਏ, ਜਿਹੜਾ ਆਪਾਂ ਐਂ ਦੂਏ ਪੇਚਕਸ ਜਿਹੀ ਗੱਲ ਖੋਲ ਕੇ ਫਿਰ ਕਿਆ ਕਹਿੰਦੇ ਹੁੰਦੇ ਉਹਨੂੰ,
ਜਿਹੜੀ ਹਾਂਜੀ, ਜਿਹੜਾ ਤਾਂ ਹੁੰਦੀ ਮੋਟਰ ਦੇਸੀ।
ਰਿੰਗ ਵਾਸ਼ਲ ਜੀ, ਰਿੰਗ ਵਾਸ਼ਲ ਜੀ, ਉਹ ਚੀਜ਼ ਚਾਹੀਦੀ ਉੱਪਰ ਕੁਛ।
ਹਾਂ ਹਾਂ ਹਾਂ। ਜੇ ਜਿਹੜੀ ਹੁੰਦੀ ਦੇਸੀ ਮੋਟਰ, ਉਹਨਾਂ ਨੂੰ ਨਹੀਂ ਆਉਂਦਾ ਹੈਗਾ।
ਹਾਂ, ਅੱਛਾ,
ਜਿਹੜੀ ਕੰਪਨੀ ਦੀ ਹੁੰਦੀ ਹੈ, ਕਲਸੀ ਵਗੈਰਾ, ਲੂਬੀ ਵਗੈਰਾ, ਕ੍ਰੋਂਪਟਨ, ਉਹਨਾਂ ਨੂੰ ਉੱਪਰ ਨਾ ਨਟ ਦਿੱਤਾ ਪਿਆ ਹੁੰਦਾ ਹੈ ਲੌਕ।
ਹਾਂ, ਜਾਣੀ ਇਹ ਹਿੰ- ਤੂੰ ਕਹਿੰਦਾ ਵੀ ਦੇਸੀ ਹੈ।
ਦੇਸੀ ਹੈ।
ਚਲੋ ਕੋਈ ਨਹੀਂ, ਵਧੀਆ ਚੱਲੀ ਹੈ ਵੈਸੇ ਹੁਣ ਤੱਕ।
ਬਾਕੀ ਚੱਲੀ ਤਾਂ ਵਧੀਆ, ਚੱਲਣ ਦਾ ਟਿਕੇ ਦੀ ਆ ਬਸ, ਜੇ ਟਿਕ ਜਾਵੇ ਤਾਂ ਵਧੀਆ ਚੱਲ।
ਹਾਂ, ਹੁਣ ਇਹ ਗਿਆਰਾਂ ਸਾਲ ਹੋ ਗਏ ਬਾਈ ਨੂੰ, ਗਿਆਰਾਂ ਸਾਲ ਬਾਅਦ ਹੁਣ ਇਹਦੇ ਅੱਕ ਸੇ ਵੇਲਰ ਜੇ।
ਹੋਰ ਤੈਨੂੰ ਕਿਆ ਚਾਹੀਦਾ, ਗਿਆਰਾਂ ਸਾਲ ਕੱਢ ਗਈ ਜੇ।
ਹਾਂ ਹਾਂ, ਬਸ ਜੀ ਆਈ ਬਸ ਜਿਹੜੀ ਚੀਜ਼ ਮੰਨ ਲਾ ਪਾਤੀ ਆਪਾਂ ਨੇ ਆਹ ਇਹਦੇ ਹੀ, ਇਹੀ ਮੇਨ ਹੁੰਦੀ ਬਸ ਵਿੱਚ।
ਹਾਂਜੀ, ਮੇਨ ਬਸ।
ਆਹ ਤਾਂ ਹੁਣ ਉੱਪਰ ਕਵਰ ਰਹਿ ਗਿਆ।
ਹਾਂ, ਹੁਣ ਪਾਣੀ ਵੀ ਦੇਖੀ ਅੱਗੇ ਨਾਲ ਤਾਂ ਜ਼ਿਆਦਾ ਆਊਗਾ ਪਾਣੀ।
ਠੀਕ ਹੈ ਜੀ। ਲੈ ਕਿਆ ਚੀਜ਼ਾਂ ਬਣਾਤੀਆਂ ਹੈ ਕਾਕੇ।
ਹਾਂਜੀ, ਧਰਤੀ 'ਚ ਤੇ ਪਾਣੀ ਕੱਢਣੇ ਨੂੰ।
ਕਹਿੰਦੇ ਪਾਣੀ ਨਾ, ਹਾਂ ਨਹੀਂ ਉਹ ਵੀ ਬਾਹਰ ਆਪਣੇ ਮੋਟਰਾਂ ਹੁੰਦੀਆਂ, ਕਹਿੰਦੇ ਪਾਣੀ ਨਾ ਲੱਗ ਜਾਵੇ ਮੀਂਹ ਮੂੰਹ ਦਾ, ਇਹਨੂੰ ਸੜ ਜਾਊਗੀ।
ਹਾਂ, ਇਹ ਪਾਣੀ 'ਚ ਰਹਿਣਾ।
ਇਹਦੇ ਲਈ ਪਾਣੀ 'ਚ ਰਹਿਣਾ ਇਹਨੇ।
ਇੱਕ ਹੋਰ ਆਉਂਦੀ ਆ, ਉਹ ਚਿੱਕੜ ਵਿੱਚ ਰਹਿੰਦੀ ਹੈ।
ਅੱਛਾ।
ਜਿਵੇਂ ਤੁਸੀਂ ਪਹਿਲਾਂ ਡੱਡੂ ਮੋਟਰਾਂ ਵਰਤਦੇ ਹੁੰਦੇ ਸੀ,
ਹਾਂ ਹਾਂ।
ਉਹ ਜਿੰਨਾ ਮਰਜ਼ੀ ਚਿੱਕੜ ਪਿਆ ਰਹੇ ਉਹਦੇ ਉੱਪਰ, ਪਰਵਾਹ ਨਹੀਂ,
ਅੱਛਾ। ਠੀਕ। ਇੱਧਰ ਝੂਲਾ ਪਿਆ। ਕਹਿੰਦੇ ਹੁੰਦੇ ਮੋਟਰ ਪਾਣੀ ਤੇ ਸੜ ਜਾਂਦੀ ਹੈ, ਇਹਦੇ 'ਚ ਪਾਣੀ ਪਾਉਣ ਲੱਗਿਆ ਵਾ ਇਹ।
ਤਾਂ ਹੀ ਚੱਲਣਾ ਇਹਨੇ।
ਅੱਛਾ।
ਇਹ ਮੱਛੀ ਮੋਟਰ ਆ, ਮੱਛੀ।
ਇਹ ਕਹਿੰਦੇ ਜਦ ਵੀ ਮੋਟਰ ਕੱਢ ਕੇ ਪਾਉਣੀ ਹੋਵੇ ਨਾ ਕਦੇ ਵੀ, ਕਹਿੰਦੇ ਪਾਣੀ ਜ਼ਰੂਰ ਪਾਉਣਾ ਚਾਹੀਦਾ ਏ।
ਹਾਂਜੀ, ਪਾਣੀ ਚੈੱਕ ਕਰਨਾ ਚਾਹੀਦਾ।
ਅੱਛਾ। ਵੀ ਫਿਰ ਪਾਣੀ ਨਿਕਲ ਜਾਂਦਾ ਇਹ ਵਿੱਚ ਤੇ ਕਿਆ?
ਨਿਕਲਦਾ ਨਹੀਂ ਹੀਟ ਹੋ ਕੇ ਜਲ ਜਲਦਾ ਤਾਂ ਹੈ ਉਹ ਪਾਣੀ ਤੇ ਨਹੀਂ, ਜੇ ਗਰਮ ਹੋ ਜਾਂਦੀ ਹੈ, ਜਲਣਾ ਤਾਂ ਹੈ ਪਾਣੀ।
ਹਾਂ, ਇਹ ਤਾਂ ਹੈ।
ਪਾਣੀ ਡਾਊਨ ਹੋ ਜਾਂਦਾ, ਫਿਰ ਕਈ ਵਾਰੀ ਮੋਟਰ ਪਾਣੀ ਕਰਕੇ ਹੀ ਸੜ ਜਾਂਦੀ ਹੈ।
ਅੱਛਾ।
ਪਾਣੀ ਘੱਟ ਗਿਆ, ਮੋਟਰ ਸੜ ਗਈ।
ਹਾਂ ਹਾਂ ਹਾਂ।
ਜਿਹੜੀ ਕਹਿ ਦਿੰਦੇ ਆ ਪਟਾਕਾ ਮਾਰ ਗਈ ਮੋਟਰ।
ਪਰ ਗਰਮ ਤਾਂ ਕਿਆ ਹੋਣੀ ਯਾਰ, ਪਾਣੀ ਦੇ ਵਿੱਚ ਰਹਿੰਦੀ ਹੈ ਇਹ। ਉਹ ਹੁੰਦੀ ਮਾੜੀ ਮੋਟੀ ਹੀਟ ਜਾਂ ਮਾੜੀ ਮੋਟੀ ਹੁੰਦੀ ਹੋਊਗੀ।
ਐਂ ਤਾਂ ਮਾੜੀ ਮੋਟੀ ਤਾਂ ਹੁੰਦੀ ਓ ਹੁੰਦੀ।
ਹਾਂ ਹਾਂ। ਮੈਂ ਪੈ ਜਾਂਦਾ ਹੁਣ ਦੋ ਲੀਟਰ ਦੇ ਪਾਣੀ।
ਨਹੀਂ, ਲੀਟਰ ਕੁ ਤਾਂ ਪੈ ਜਾਂਦਾ,
ਆ ਤਿੰਨ ਗਲਾਸ, ਤੀਆ ਗਲਾਸ ਪੈ ਚੱਲੇ ਆ।
ਬਾਹਰ ਵੀ ਡੁੱਲੀ ਜਾਂਦਾ।
ਆਹੋ, ਬੁੱਢੇ ਤਾਂ ਬਹੁਤਾ ਹੈ ਨਹੀਂ। ਭਰ ਗਈ। ਹੂੰ। ਪੈ ਗਿਆ ਬਾਈ ਲੀਟਰ ਦੇ, ਲੀਟਰ ਸਵਾ ਲੀਟਰ ਪੈ ਗਿਆ।
ਹੁਣ ਪਹਿਲਾਂ ਰੋਲ ਹੀ ਕੱਸ ਲਈਏ, ਪਹਿਲਾਂ ਪੰਪ ਕੱਸ ਲਈਏ, ਕੱਸਣਾ ਸੌਖਾ ਰਹਿਣਾ ਉਹਦੇ ਨਾਲ।
ਕਿਹੜਾ? ਅੱਛਾ।
ਮੋਟਰ ਰੱਖ ਕੇ
ਠੀਕ ਠੀਕ ਹੈ। ਹਾਂ, ਫਿਰ ਸਾਰਾ ਘੁੰਮਣੇ ਔਖੇ ਹੋ ਜਾਣੀ। ਠੀਕ ਹੈ ਜੀ, ਸਮਝਦਾਰ ਐ ਤਾਂ। ਕਸਤਾ ਜੀ ਪੈਪ ਉੱਪਰ।
ਫਿਰ ਬਾਕੀ। ਲਓ ਜੀ, ਲੱਗੇ ਜੀ ਪਾਉਣ। ਆ ਕਿਆ ਫਾਇਦਾ ਹੋ ਗਿਆ ਇਹਦਾ, ਹਨਾ? ਨਹੀਂ ਆ ਕਰ ਉਹ ਵੀ ਖੋਲ੍ਹਣਾ ਪੈਣਾ ਢੱਕਣ ਜਾ ਵੀ।
ਹਾਂ, ਸੁੰਡ ਕੇ ਪਏ ਉਹਦਾ ਹੀ ਫਾਇਦਾ।
ਲੈ ਹੁਣ ਤਾਰ ਦੇਖ ਲਈ ਕਿੱਥੇ ਕੁ ਬੰਨਣੀ ਹੈ। ਮੰਨ ਲਈ ਇੱਕ ਅੱਧੀ ਵਾਰ,
ਬੰਨ ਬੰਨ ਲੈਂਦੇ ਆ। ਤੇ ਰਹਿਣ ਦੀ ਜਾਣ ਦੀ ਹੈ।
ਮਰਜੀ ਇੱਥੇ ਮੰਨ ਦੇ ਇੱਕ ਵਾਰ,
ਲੈ ਬੰਨ,
ਛੱਡ ਦੇ ਉਹ ਜਿਹੜਾ
ਤਾਰ ਵੀ ਫੜਨੀ ਪੈਣੀ ਨਾਲ।
ਅਬ ਐਂ ਉਹ ਕਰਕੇ ਐਂ ਕਰਕੇ ਕਰਦੇ। ਯਾਨੀ ਇੱਕ ਫਾਇਦਾ ਹੋ ਗਿਆ ਇਹਦਾ ਸੁੰਡ ਜੇ ਦਾ। ਪਰ ਕਈ ਜਗ੍ਹਾ ਜਿੱਥੇ ਜ਼ਿਆਦਾ ਡੂੰਘੀਆਂ ਪਾਉਣੀਆਂ ਪੈਂਦੀਆਂ, ਉੱਥੇ ਵੀ ਦੂਏ ਪੈਪੇ ਪਾਉਣੇ ਪੈਂਦੇ ਆ।
ਹਾਂ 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 ਵੈਸੇ ਹੁਣ ਸੁੰਡ ਤਾਂ ਜੇ ਘਟੇ ਗਿਆ, ਇਹ ਪੈਪ ਹੀ ਪਾਉਂਦੇ ਆ।
ਫੜਾਂ ਦੋਹਾਂ ਦੇ ਇੱਕ ਲੰਪ ਜਾ।
ਹੁਣ ਪਾਣੀ 'ਚ ਲੱਗ ਗਈ ਇਹ ਲਾ ਕੇ।
ਹਾਂ
ਹੈਗਾ ਤੀਹ ਪੈਂਤੀ ਫੁੱਟ ਪਾਣੀ, ਤੀਹ ਕੁ ਫੁੱਟ ਦਾ ਲੈਵਲ ਹੈਗਾ।
ਅੱਛਾ,
ਉੱਪਰ ਹੀ ਬੰਦ ਹੋ ਗਏ।
ਇੱਥੇ ਬੰਨ ਲੈ ਇੱਕ ਵਾਰ।
ਲਿਆਓ ਜੀ।
ਤਾਰ ਮੈਂ ਵੱਡੇ ਮੈਂ ਕਰ ਲਈ। ਤਾਰ ਕਰਕੇ ਦੂਏ ਪਾਸੇ ਕਰ ਲਾ, ਜਿੱਧਰ ਦੂਈ ਤਾਰ ਹੈ ਉੱਧਰ ਵੱਡੇ ਜਾਵਾਂ ਚੱਪਰ ਚੱਕ ਕੇ ਬਾਹਾਂ ਵੱਡੇ ਜਾਵਾਂ, ਠੀਕ ਹੈ।
ਆ ਲਈ ਵੈਪਰਾਂ 'ਚ।
ਇਹ ਰਬੜ ਖਰਾਬ ਹੋਈ ਪਈ ਇਹਨਾਂ ਦੀ।
ਅੱਛਾ, ਚੱਲ ਦੇਖਦੇ ਆ, ਰਬੜ ਪਾ ਦੂੰਗੇ ਲਿਆ ਕੇ ਜੇ ਲੀਕ ਕਰਨ ਲੱਗੀ। ਬਸ ਤਾਰ ਜੀ ਇਕੱਠੀ ਕਰਕੇ ਇੱਥੇ ਗਲੀ ਬੰਨ੍ਹਦੇ।
ਕੋਈ ਗੱਲ ਨਹੀਂ।
ਲਓ ਜੀ, ਜਿਹੜੀ ਗੱਲ ਦਾ ਡਰ ਤਾਂ ਉਹੀ ਗੱਲ ਹੋ ਗਈ। ਨੁਕਸ ਭਾਲਦੇ ਰਹੇ ਬੈਲਰਾਂ ਦਾ, ਨੁਕਸ ਨਿਕਲਿਆ ਮੋਟਰ 'ਚ। ਹੋਰ ਕਾਕੇ?
ਮੋਟਰ ਸ਼ਾਰਟ ਹੋ ਗਈ। ਮੋਟਰ ਤੇ ਨਾ ਬੁਸ਼ ਕੱਟ ਗਿਆ, ਬੁਸ਼ ਕੱਟ ਕਰਨ ਕਰਕੇ ਸ਼ਾਰਟ ਹੋ ਗਈ।
ਸ਼ਾਰਟ ਹੋ ਗਈ ਹੈ।
ਹਾਂ,
ਲਓ ਜੀ, ਹੁਣ ਸ਼ਾਰਟ ਹੋ ਗਈ, ਹੁਣ ਲਿਆਂਦੀ ਨਵੀਂ ਮੋਟਰ ਫਿਰ। ਨਵੀਂ ਮੋਟਰ, ਨਵਾਂ ਹੀ ਪੰਪ, ਫਿਰ ਉਹੀ ਕੰਪਨੀ ਦੀ ਲਿਆਂਦੀ ਜੀ, ਹਿੰਦੁਸਤਾਨ ਦੀ। ਉਹ ਪਹਿਲਾਂ ਵੀ ਹਿੰਦੁਸਤਾਨ ਦੀ ਤੀ, ਹੁਣ ਵੀ ਹਿੰਦੁਸਤਾਨ ਦੀ ਲਿਆਂਦੀ। ਕੱਲ੍ਹ ਦੇ ਖੱਜਲ ਹੁੰਨੇ ਆ, ਪਹਿਲਾਂ ਪੜ੍ਹੀ ਬੈਲਰ ਦੇਖੇ, ਫਿਰ ਸਵੇਰੋਂ ਬੈਲਰ ਲਿਆ ਕੇ ਨਵੇਂ ਪਾਏ, ਫੇਰ ਨਹੀਂ ਚੱਲੀ, ਫੇਰ ਕੱਢ ਕੇ।
ਉਹ ਬੈਲਰ ਵੀ ਟੁੱਟੇ ਹੋਏ ਤੇ ਨਾ, ਸਾਨੂੰ ਸ਼ੱਕ ਤਾਂ ਵੀ ਚੱਲ
ਹਾਂ ਚੱਲ ਬੈਲਰ, ਹਾਂ ਆਪਾਂ ਨੂੰ ਨੁਕਸ ਵੈਸੇ ਬੈਲਰਾਂ ਦੀ ਲੱਗਿਆ ਵੀ ਖਾਨੀ ਬੈਲਰਾਂ 'ਚ ਨੁਕਸ ਹੈ। ਫਿਰ ਅਸੀਂ ਉਹ ਉੱਪਰਲੀ ਵੀ ਖੋਲ੍ਹ ਕੇ ਦੇਖ ਲਿਆ, ਉਹਦੀ ਰਬੜ ਜਿਹੀ ਵੀ ਕੱਢਤੀ ਵੀ ਕੋਈ ਨੁਕਸ ਨਾ ਹੋਵੇ। ਫਿਰ ਜਦ ਮੋਟਰ ਇਕੱਲੀ ਚਲਾ ਕੇ ਦੇਖੀ, ਦੇਖੇ ਮੋਟਰ ਦੇ ਗੇੜੇ ਨਹੀਂ ਤੇ ਪੂਰੇ ਹੈਗੇ, ਮੋਟਰ ਛਾਟ ਹੋਈ ਵੀ ਤੀ। ਚਲੋ ਦੇਖਦੇ ਹਾਂ, ਹੁਣ ਨਵੀਂ ਪਾਉਂਦੇ ਹਾਂ ਮੋਟਰ ਫਿਰ।
ਰਬੜ ਲਿਆਂਦੀ ਉਹਦੀ।
ਅੱਛਾ, ਚਲੋ ਉਹ ਵੀ ਪਾਏ ਪਾਏ ਦੇਈ ਫਿਰ।
ਆਹ ਰਬੜ ਉਹ ਵੀ ਨਵੀਂ ਪਾ ਦੇਣੀ ਆਪਾਂ ਨੇ।
ਹਾਂ ਹਾਂ
ਉਹ ਫੁੱਲੀ ਵੀ ਤੇ ਉਹ ਵੀ ਨਹੀਂ ਉੱਪਰ ਰੱਖਦੀ ਸੀ।
ਅੱਛਾ,
ਹੂੰ, ਨਵੀਂ ਪਾ ਦੇਣੀ ਹੁਣ ਆਪਾਂ ਨੇ।
ਠੀਕ ਹੈ। ਲੱਗੇ ਜੀ ਹੁਣ ਨਵੀਂ ਮੋਟਰ ਪਾਉਣ, ਚੱਲੂਗੀ ਮੈਂ ਤਾਂ ਇਹ। ਲਓ ਜੀ, ਨਵੀਂ ਮੋਟਰ ਪਾਤੀ, ਹੁਣ ਮਾਰਦੀ ਪੂਰਾ ਪ੍ਰੈਸ਼ਰ ਹੈ ਨਾ। ਹੁਣ ਪੈਸੇ ਲੱਗ ਲਏ, ਹੁਣ ਤਾਂ ਪਾਣੀ ਕੱਢਣਾ ਹੀ ਕੱਢਣਾ ਇਹਨੇ ਹੈਗਾ ਕਿ
ਹੁਣ ਪੈਸੇ ਲੱਗ ਗਏ।
ਆ। ਅਸੀਂ ਚੱਲਣ ਦੇਣੇ ਥੋੜ੍ਹੀ ਦੇਰ, ਪਾਣੀ ਸਾਫ਼ ਜਿਹਾ ਹੋ ਜਾਊਗਾ। ਬਾਥਰੂਮ 'ਚ ਵੀ ਹੁਣ ਤਾਂ ਪੂਰਾ ਪਾਣੀ ਮਾਰਦੇ ਆ ਨਾ।